ਗੁਰੂ ਹਰਗੋਬਿੰਦ ਸਾਹਿਬ ਬਾਬਾ ਬਕਾਲਾ ਸਾਹਿਬ ਆਏ, ਮਹਾਰਾਜ ਸੱਚੇ ਪਾਤਸ਼ਾਹ। ਇੱਥੇ ਸੰਗਤਾਂ ਆਉਣ ਲੱਗ ਪਈਆਂ। ਬੁਤਾਲੇ ਪਿੰਡ 'ਚ ਇੱਕ ਮਾਂ ਪੁੱਤਰ ਰਹਿੰਦੇ ਸਨ। ਉਸ ਬੱਚੇ ਦੇ ਪਿਤਾ ਦੀ ਮੌਤ ਹੋ ਚੁੱਕੀ ਸੀ। ਇਹ ਇਤਿਹਾਸਾਂ ਵੀ ਸਾਖੀ ਨਹੀਂ ਹੈਗੀ ਜੀ। ਇਹਦਾ ਪਹਿਲੀ ਵਾਰੀ ਜ਼ਿਕਰ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਉਹਨਾਂ ਨੇ ਸੰਤ ਗਾਥਾ ਵਿੱਚ ਕੀਤਾ। ਜੇ ਡਿਟੇਲ ਨਾਲ ਪੜ੍ਹਨਾ ਹੋਇਆ ਸੰਤ ਸਵਾਇਆ ਸਿੰਘ ਜੀ ਦੇ ਜੀਵਨ ਵਿੱਚ ਪੜ੍ਹਿਓ। ਮਾਂ ਪੁੱਤਰ ਰਹਿੰਦੇ ਨੇ, ਪੁੱਤ ਥੋੜੀ ਜਿਹੀ ਪੈਲੀ ਜ਼ਿਮੀਂਦਾਰਾ ਕਰਦੇ ਨੇ, ਖੂਹ ਤੇ ਬੈਠਾ ਤੇ ਖੂਹ ਗਿੜ ਰਿਹਾ ਸੀ। ਸ਼ਾਮ ਢਲਦੀ ਪਈ, ਖੂਹ ਨੇ ਬੰਦ ਕੀਤਾ। ਇੰਨੀ ਦੇਰ ਨੂੰ ਪੰਜ ਛੇ ਪੰਜ ਕੁ ਸਰੀਰ ਤੁਰੇ ਆਉਂਦੇ ਆ, ਛੇ। ਉਹਨਾਂ ਵਿੱਚੋਂ ਇੱਕ ਸਿੱਖ ਨੇ ਛੋਟੀ ਜਿਹੀ ਦਸਤਾਰ ਬੰਨੀ, ਉਹ ਪ੍ਰੇਮ ਚ ਭਿੱਜ ਕੇ ਬਾਣੀ ਪੜ੍ਹਦਾ ਪਿਆ, ਦੂਜੇ ਦੋ ਦੋ ਕਦਮ ਪਿੱਛੇ ਤੁਰੇ ਆਉਂਦੇ ਆ। ਖੂਹ ਲਾ ਖੂਹ ਕੋਲ ਆ ਕੇ ਖਲੋ ਗਏ। ਆਵਾਜ਼ ਦਿੱਤੀ, ਕਾਕਾ ਬੇਟਾ, ਅਜੇ ਇੰਨਾ ਜਵਾਨ ਨਹੀਂ ਸੀ, ਤ੍ਰੇਹ ਲੱਗੀ ਏ, ਪਾਣੀ ਪਿਆਏਗਾ? ਉਹ ਕਹਿੰਦਾ ਜੀ ਪਿਆ ਦੇਣਾ, ਖੂਹ ਤੇ ਬੰਦ ਹੋ ਗਿਆ, ਮੈਂ ਉੱਤਰ ਕੇ ਥੱਲਿਓਂ ਟਿੰਡ ਖੋਲ ਲਿਆਉਣਾ। ਟਿੰਡ 'ਚ ਪਾਣੀ ਹੁੰਦਾ ਸੀ। ਉਹ ਬੱਚਾ ਨੌਜਵਾਨ ਗਿਆ, ਉਹਨੇ ਟਿੰਡ ਖੋਲ ਕੇ ਲਿਆਂਦੀ। ਉਹ ਪਾਠ ਕਰਨ ਵਾਲਾ ਪੁੱਛਦਾ, ਗੁਰਸਿੱਖ ਤੁਸੀਂ ਕੌਣ ਹੁੰਦੇ ਹੋ? ਕਹਿੰਦਾ ਜੀ ਅਸੀਂ ਹਿੰਦੂ ਹੁੰਨੇ ਆ, ਪਰ ਸਾਨੂੰ ਸਰਵਰੀਏ ਕਹਿੰਦੇ ਨੇ। ਸਰਵੀਰ ਸਮਝ ਗਿਆ ਨਾ, ਜਿਹੜੇ ਸਖੀ ਸਰਵਰ ਦੀ ਕਬਰਾਂ ਦੀ ਪੂਜਾ ਕਰਦੇ, ਰੋਟ ਚੜਾਉਂਦੇ ਸਨ, ਸਾਨੂੰ ਸਰਵਰੀਏ ਕਹਿੰਦੇ ਆ। ਉਹ ਕਹਿੰਦਾ ਰਹਿਣ ਦੇ ਫਿਰ, ਪਾਣੀ ਨਾ ਪਿਆਈ, ਤੁਸੀਂ ਕਿਹੜੇ ਆਪਣੇ ਧਰਮ ਦੇ ਪੱਕੇ ਹੋ, ਤੁਸੀਂ ਬੇਨੇਮੇ ਹੋ ਨਾ, ਬੇਨੇਮੇ ਹੋ। ਕਿਉਂ ਜੀ? ਤੁਸੀਂ ਕਬਰਾਂ ਪੂਜਦੇ ਹੋ, ਤੇਰੇ ਹੱਥ ਦਾ ਪਾਣੀ ਕੀ ਪੀਣਾ, ਤੂੰ ਤਾਂ ਆਪਣੇ ਧਰਮ ਨੂੰ ਵੀ ਨਹੀਂ ਪਾਲਦਾ। ਪਾਣੀ ਛੱਡ ਕੇ ਚਲੇ ਗਏ। ਉਸ ਬੱਚੇ ਨੂੰ ਸੱਟ ਵੱਜੀ, ਜਾ ਕੇ ਘਰ ਕਹਿੰਦਾ ਮਾਂ ਅੱਜ ਮੇਰੇ ਨਾਲ ਕੁਝ ਵਾਪਰ ਗਿਆ ਹੈ। ਪੁੱਛਦੀ ਦੱਸ। ਕਹਿੰਦਾ ਖੂਹ ਤੇ ਬੈਠਾ ਸਾਂ, ਪੰਜ ਛੇ ਸਰੀਰ ਆਏ, ਕੁਝ ਪੜ੍ਹਦੇ ਸਨ, ਚੰਗੇ ਬੜੇ ਲੱਗੇ, ਉਹਨਾਂ ਦੇ ਕੋਲ ਬੈਠਿਆਂ ਆਪਣੇ ਤਾਂ ਲੱਗਦੀ ਸੀ, ਆਪਣੇ ਲੱਗਦੇ ਸਨ। ਪਾਣੀ ਮੰਗਿਆ, ਮੈਂ ਥੱਲਿਓ ਟਿੰਡ ਖੋਲ ਕੇ ਲਿਆਂਦੀ, ਪਿਆਨ ਲੱਗਾ ਤੇ ਪੁੱਛਦੇ ਨੇ ਤੁਸੀਂ ਕੌਣ? ਮੈਂ ਕਿਹਾ ਜੀ ਸਾਡਾ ਹੈ ਹਿੰਦੂ ਆ, ਪਰ ਅਸੀਂ ਸਰਵਰ ਨੂੰ ਪੂਜਨੇ ਆ, ਸਾਡੀ ਮਾਈ ਸਾਡੇ ਘਰ ਦੇ ਜੀ ਸਰਵਰ ਨੂੰ ਪੂਜਦੇ ਆ। ਤੇ ਉਹਨਾਂ ਨੇ ਕਿਹਾ ਤੇਰੇ ਵਰਗੇ ਬੇਨੇਮੇ ਦੇ ਹੱਥ ਦਾ ਪਾਣੀ ਨਹੀਂ ਪੀਣਾ। ਮਾਂ ਦੀ ਅੱਖਾਂ ਭਰ ਰਹੀਆਂ। ਕਹਿੰਦੀ ਕਿਸ ਤਰ੍ਹਾਂ ਦੇ ਸਨ? ਕਹਿੰਦਾ ਸਾਦੇ ਸਨ, ਕੁਝ ਬੋਲਦੇ ਸਨ, ਇੱਕ ਬੋਲਦਾ ਸੀ ਬਾਕੀ ਸੁਣਦੇ ਸਨ। ਹੋਕਾ ਭਰ ਕੇ ਆਂਦੀ ਏ, ਗੁਰੂ ਨਾਨਕ ਸਾਹਿਬ ਦੇ ਸਿੱਖ ਹੋਣਗੇ।
ਪੁੱਤਰ ਉਹਨਾਂ ਤੈਨੂੰ ਕੁਝ ਕਿਹਾ? ਕਹਿੰਦੇ ਬਸ ਕਿਹਾ ਕੁਛ ਨਹੀਂ। ਕਹਿੰਦੀ ਬੱਚੇ ਉਹ ਕਿਸੇ ਨੂੰ ਨਫ਼ਰਤ ਨਹੀਂ ਕਰਦੇ, ਜਾਤ ਨੂੰ ਨਹੀਂ ਮੰਨਦੇ, ਊਚ ਨੀਚ ਨਹੀਂ ਮੰਨਦੇ, ਸਭ ਨੂੰ ਪਿਆਰ ਕਰਦੇ ਆ, ਪਰ ਜਿਹੜੇ ਬੰਦੇ ਦੋ ਬੇੜੀਆਂ 'ਚ ਸਵਾਰ ਹੋਣ ਉਹਦੇ ਨੇੜੇ ਕਿੱਥੇ ਲੱਗਦੇ ਆ? ਉਹ ਗੁਰੂ ਨਾਨਕ ਸਾਹਿਬ ਦੇ ਸਿੱਖ ਹੋਣਗੇ। ਮਨ ਨੂੰ ਪੂਰਬਲੇ ਭਾਗ ਜਾਗੇ, ਕਹਿੰਦਾ ਮਾਂ ਮੈਂ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਕਰ ਸਕਣਾ? ਕਹਿੰਦੀ ਪੁੱਤ ਉਹ ਤਾਂ ਸੱਚਖੰਡ ਚਲੇ ਗਏ, ਸੁਣਿਆ ਉਹਨਾਂ ਦੀ ਥਾਂ ਤੇ ਛੇਵੇਂ ਸਤਿਗੁਰੂ ਨੇ, ਸੁਣਿਆ ਉਹ ਸ਼ਿਕਾਰ ਖੇਡਦੇ ਨੇ, ਘੋੜੇ ਰੱਖੇ ਨੇ, ਸ਼ਸਤਰ ਨੇ, ਪਰ ਉਹਨਾਂ ਦੀ ਥਾਂ ਤੇ ਨੇ। ਕਹਿੰਦਾ ਮਾਂ ਚੱਲੀਏ। ਕਹਿੰਦੀ ਪੁੱਤ ਆਪਣੀ ਗਰੀਬੀ ਕਿਤੇ ਜਾ ਸਕਦੀ ਹੈ? ਕਹਿੰਦਾ ਫਿਰ ਕੀ? ਕਹਿੰਦੇ ਹਾਂ ਇੱਕ ਗੱਲ ਮੈਂ ਸੁਣੀ ਹੈ। ਕਹਿੰਦੀ ਮੇਰੇ ਪੇਕੇ ਸਿੱਖੀ ਮੰਨਦੇ ਸਨ, ਇਹ ਮੈਂ ਸੁਣਿਆ ਹੈ ਕਿ ਉਹਨੂੰ ਸ਼ਰਧਾ ਨਾਲ ਕਿਤੇ ਵੀ ਕੋਈ ਚੇਤੇ ਕਰੇ ਉਹ ਪਹੁੰਚ ਜਾਂਦਾ। ਬੱਚੇ ਦਾ ਭਰੋਸਾ ਬਣਿਆ। ਕਹਿੰਦਾ ਮਾਂ ਜੇ ਆਏ ਤੇ ਫਿਰ? ਕਹਿੰਦੀ ਪੁੱਤ ਖਾਲੀ ਹੱਥ ਨਾ ਜਾਈਂ, ਆ ਘਰ ਜਿਹੜੀ ਗੁੜ ਦੀ ਰੋੜੀ ਪਈ ਏ ਇਹ ਹੀ ਕੋਲ ਰੱਖੀ, ਗੁਰੂ ਜੀ ਆਉਣਗੇ ਤੇ ਗੁੜ ਦੀ ਰੋੜੀ ਦਾ ਮੱਠਾ ਟੇਕ ਦੇ। ਉਸ ਬੱਚੇ ਦੇ ਅੰਦਰ ਗੱਲ ਬਹਿ ਗਈ ਜੀ। ਉਹਨੇ ਕਿਹਾ ਮਾਂ ਲਿਆ ਮੈਨੂੰ ਗੁੜ ਦੀ ਰੋੜੀ ਦੇ। ਉਹਨੇ ਕਿਹਾ ਪੁੱਤ ਮੈਂ ਤਾਂ ਕਿਹਾ ਜੇ ਆਏ ਨਹੀਂ। ਕਹਿੰਦਾ ਜੇ ਸ਼ੁਰੂਆਤ ਕਰਾਂਗੇ ਤੇ ਆਉਣਗੇ ਨਾ। ਉਹਨੇ ਗੁੜ ਦੀ ਰੋੜੀ ਲੈ ਲਈ ਜੀ। ਪਤਾ ਨਹੀਂ ਚੇਟਕ ਲੱਗ ਗਈ। ਵੇਖੋ ਹੁਣ ਯਾਦ ਰੱਖਿਓ, ਕੱਲੀ ਮਾਂ ਨਹੀਂ, ਉਹ ਸਿੱਖ ਕਿੰਨੀ ਕੁ ਕਮਾਈ ਵਾਲਾ ਹੋਵੇਗਾ ਜਿਹੜਾ ਜਾਂਦਿਆਂ ਚਿਣਗ ਲਾ ਗਿਆ ਹੈ। ਇਹ ਹੈ ਇੱਕ ਖਿੰਨ। ਯਾਦ ਰੱਖੋ, ਰੂੰ ਕਰੋੜਾਂ ਗੰਢਾਂ ਹੁੰਦਾ ਹੈ, ਪਰ ਨਿੱਕੀ ਜਿਹੀ ਚਿੰਗਾੜੀ ਫੂਕ ਦਿੰਦੀ ਏ। ਉਹ ਸਿੱਖ 'ਚ ਕਿੰਨੀ ਤਾਕਤ ਹੋਵੇਗੀ ਜਿਹੜਾ ਜਾਂਦਿਆਂ ਇੰਨਾ ਕਹਿ ਗਿਆ, ਉਹ ਸਤਸੰਗ ਬਣ ਗਿਆ ਉਹਦਾ, ਉਹ ਪਲਟ ਗਿਆ ਚਾਹੁੰਦੇ ਜਾਂਦਿਆਂ ਉਹਨੂੰ। ਉਹਨੇ ਗੁੜ ਦੀ ਰੋੜੀ ਲੈ ਲਈ। ਜੇ ਖੂਹ ਦੀ ਗਾਧੀ ਤੇ ਬਹਿਣਾ ਤਾਂ ਗੁਰੂ ਹਰਗੋਬਿੰਦ ਸਾਹਿਬ, ਜੇ ਡੰਗਰਾਂ ਪਿੱਛੇ ਜਾਣਾ ਤਾਂ ਗੁਰੂ ਹਰਗੋਬਿੰਦ ਸਾਹਿਬ, ਜੇ ਕਿਤੇ ਹਲ ਪਿੱਛੇ ਲੱਗਣਾ ਫਿਰ ਕਹਿਣਾ ਗੁਰੂ ਹਰਗੋਬਿੰਦ ਸਾਹਿਬ। ਜਿਉਂ-ਜਿਉਂ ਆਵਾਜ਼ਾਂ ਮਾਰਨ ਲੱਗਾ ਬਿਰਹਾ ਆ ਗਿਆ, ਬਿਰਹਾ ਨੇ ਅੰਦਰ ਬਦਲ ਦਿੱਤਾ। ਪਿੰਡ ਵਾਲਿਆਂ ਨੇ ਨਾਂ ਪਾ ਦਿੱਤਾ ਪੱਲੂ ਤੁਰਿਆ ਜਾਂਦਾ ਹੈ। ਪੱਲਾ ਤਾਂ ਕਹਿ ਦਿੱਤਾ, ਉਹਨੇ ਆਪਣੇ ਕੱਪੜੇ ਦੇ ਨਾਲ ਪੱਲੇ ਨਾਲ ਗੁੜ ਬੰਨਿਆ ਹੋਇਆ ਸੀ। ਪਿੰਡ ਵਾਲੇ ਹੱਸਣ ਲੱਗ ਪਏ, ਪੱਲਾ ਪੱਲਾ। ਪਰ ਇਹ ਬੱਚਾ ਸਾਰਾ ਦਿਨ ਖੇਤਾਂ 'ਚ ਬੈਠਾ, ਕਹਿੰਦਾ ਆਉਣਗੇ ਜ਼ਰੂਰ। ਮਾਂ ਕੋਲ ਜਾਣਾ ਰੋ ਪੈਣਾ। ਮਾਂ ਕਹਿੰਦੀ ਕੁਝ ਖਾ ਲੈ, ਕੁਝ ਪੀ ਲੈ। ਕਹਿੰਦਾ ਮਾਂ ਤੈਨੂੰ ਸੱਚੀ ਦੱਸਾਂ ਆਏ ਨਹੀਂ, ਪਰ ਪਤਾ ਨਹੀਂ ਉਹਨਾਂ ਦੀ ਯਾਦ ਬੜੀ ਮਿੱਠੀ ਲੱਗਦੀ ਹੈ। ਸੋਏ ਸੁਨੰਦੜੀ ਮੇਰਾ ਤਨ ਮਨ ਮੌਲਾ, ਨਾਮ ਜਪੰਦੜੀ ਲਾਲੀ, ਬੜੀ ਮਿੱਠੀ ਲੱਗਦੀ ਯਾਦ ਉਹਨਾਂ ਦੀ। ਇਤਿਹਾਸ ਸਾਡਾ ਕਹਿੰਦਾ, ਮੈਂ ਸੰਖੇਪ ਜਿਹੀ ਬੇਨਤੀ ਕਰਾਂਗਾ, ਇੱਧਰ ਉਸ ਬੱਚੇ ਨੇ ਖਾਣੇ ਪੀਣੇ ਤੋਂ ਗੁਰੇਜ਼ ਕਰ ਲਿਆ, ਸਿਰਫ ਇੱਕੋ ਧੁਨ ਸੀ ਗੁਰੂ ਹਰਗੋਬਿੰਦ ਸਾਹਿਬ, ਗੁਰੂ ਹਰਗੋਬਿੰਦ ਸਾਹਿਬ। ਅੱਜ ਫਿਰ ਸਤਿਗੁਰੂ ਜੀ ਸਵੇਰ ਦੇ ਦੀਵਾਨ ਤੋਂ ਬਾਅਦ ਸਮਝੋ ਦਸ ਗਿਆਰਾਂ ਦਾ ਟਾਈਮ, ਆਪਣੇ ਸ਼ਬਦ ਵਰਤਣਾ, ਡੇਢ ਪਹਿਰ ਦਿਨ ਨਿਕਲਿਆ ਹੋਵੇਗਾ, ਘੋੜਾ ਮੰਗਾਇਆ।
ਇਕੱਲੇ ਘੋੜੇ ਦੀ ਕਾਠੀ ਪਾਈ। ਸਿੱਖ ਪੁੱਛਦੇ ਨੇ, ਮਹਾਰਾਜ ਕਿੱਥੇ ਚੱਲੇ ਹੋ? ਹਜ਼ੂਰ ਕਹਿੰਦੇ ਨੇ, ਕਈ ਦਿਨਾਂ ਦੀ ਨਦੀ ਤੁਰੀ ਹੈ, ਚਟਾਨਾਂ ਨੂੰ ਵੱਜਦੀ ਏ, ਰੇਤ ਨੂੰ ਵੱਜਦੀ ਏ, ਰੁੱਖਾਂ ਨੂੰ ਵੱਜਦੀ ਏ, ਮੈਂ ਉਹਨੂੰ ਅੱਗੋਂ ਲੈਣ ਚੱਲਿਆ। ਮਹਾਰਾਜ ਬਾਬਾ ਬਕਾਲਾ ਸਾਹਿਬ ਨਾਂ ਬਾਅਦ ਚ ਬਣਿਆ, ਬਕਾਲੇ ਤੋਂ ਚੱਲੇ, ਇਕੱਲੇ ਘੋੜਾ ਪੂਰੀ ਰਫ਼ਤਾਰ ਤੇ। ਉਹ ਸਿੱਖ ਜਿੱਥੇ ਉਹ ਬੈਠਾ ਸੀ ਜੀ, ਮਹਾਰਾਜ ਬਟਾਲੇ ਚਲੇ ਗਏ, ਖੇਤਾਂ 'ਚ ਗਏ। ਉੱਥੇ ਚੌਧਰੀ ਇੱਕ ਬੈਠਾ ਸੀ, ਵਾਹਿਗੁਰੂ ਪਿੰਡ ਦਾ ਆਗੂ। ਉਹਨੂੰ ਪੁੱਛਦੇ ਨੇ ਜੀ, ਮਹਾਰਾਜ ਹੱਸ ਕੇ ਕਹਿੰਦੇ ਆ, ਇਸ ਪਿੰਡ ਦਾ ਚੌਧਰੀ ਕੌਣ ਹੈ? ਕਿਉਂਕਿ ਪੱਲਾ ਜਿਹੜਾ ਸੀ ਗਰੀਬ ਸੀ। ਕਹਿੰਦਾ ਚੌਧਰੀ ਚਾਧਰੀ ਕੌਣ, ਉਹ ਬੈਠਾ ਜਿਹੜਾ ਵੱਟ ਤੇ ਉਹੀ ਚੌਧਰੀ। ਮਹਾਰਾਜ ਰੋਕ ਕੇ ਘੋੜਾ ਕਹਿੰਦੇ ਆ, ਸਮਾਂ ਆਏਗਾ ਇੱਕ ਦਿਨ ਹੀ ਚੌਧਰੀ ਹੋਵੇਗਾ, ਇਹ ਪਿੰਡ ਦਾ ਚੌਧਰੀ ਬਣੇਗਾ। ਕੋਲ ਚਲੇ ਗਏ, ਉਹਦੇ ਨੇਤਰ ਬੰਦ ਸਨ, ਵੱਟ ਉੱਤੇ ਬੈਠਾ। ਮੈਂ ਤੁਹਾਨੂੰ ਤਾਂ ਤਿੰਨ ਗੱਲਾਂ ਪਹਿਲਾਂ ਕਲੀਅਰ ਕਰ ਦਿੱਤੀਆਂ, ਸਿਮਰਨ, ਗਿਆਨ ਤੇ ਧਿਆਨ, ਅੰਦਰ ਦੀ ਖਿੱਚ ਹੈ। ਧਿਆਨ 'ਚ ਬੈਠਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਘੋੜੇ ਤੇ ਜਾਂ ਕੋਲ ਖਿਲਾਰਿਆ, ਕਹਿਣ ਲੱਗੇ ਮੇਰਾ ਗੁੜ ਦੇ ਦੇ। ਗੱਲ ਗੁੜ ਦੀ ਭੁੱਖ ਨਹੀਂ, ਯਾਦ ਰੱਖਿਓ। ਭਾਈ ਗੁਰਦਾਸ ਸਾਹਿਬ ਦਾ ਕਬਿਤ ਬਿਲਕੁਲ ਬਿਲਕੁਲ ਢੁਕਦਾ ਇਹਨਾਂ ਇਹਨਾਂ ਘਟਨਾਵਾਂ ਤੇ। ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਏਕ ਬਾਰ ਸਤਿਗੁਰ ਮੰਤਰ ਸਿਮਰਨ ਮਾਤਰ, ਸਿਮਰਨ ਤਾਹੇ ਬਾਰੰਬਾਰ ਗੁਰ ਹੋਤ ਹੇਤ ਹੈ। ਭਾਵਨੀ ਭਗਤ ਭਾਏ ਕੌਡੀ ਅਗਰ ਭਾਗ ਰਾਖੈ, ਤਾਹੇ ਗੁਰ ਸਰਬ ਨਿਦਾਨ ਦਾਨ ਦੇਤ ਹੈ। ਸਤਿਗੁਰ ਦਇਆ ਨਿਧ ਮਹਿਮਾ ਆਗਾਧ ਬੁੱਧ ਨਮੋ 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 ਨੇਤ ਨੇਤ ਨੇਤ। ਮਹਾਰਾਜ ਕਹਿੰਦੇ ਮੇਰਾ ਗੁੜ ਦੇ ਦਿਓ ਸਿੱਖਾ। ਉਹ ਨੇਤਰ ਬੰਦ, ਨੇਤਰ ਨਹੀਂ ਖੋਲੇ। ਕਹਿੰਦਾ ਨਹੀਂ ਨਹੀਂ, ਇਹ ਗੁਰ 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 ਗੁਰੂ ਹਰਗੋਬਿੰਦ ਸਾਹਿਬ ਲਈ, ਕਿਸੇ ਨੂੰ ਨਹੀਂ ਦੇਣਾ, ਮੈਂ ਨਹੀਂ ਪਿੰਡ ਜਾਣਾ, ਲੋਕ ਮੈਨੂੰ ਛੇੜ ਪਾਉਂਦੇ ਆ, ਮੈਂ ਇੱਥੇ ਬੈਠਾ। ਮਹਾਰਾਜ ਨੇ ਆਵਾਜ਼ ਦੇ ਕੇ ਕਿਹਾ, ਘੋੜੇ ਤੇ ਚੜਿਆ ਪੁੱਤਰ ਅੱਖਾਂ ਖੋਲ, ਮੈਂ ਵੀ ਰਾਤ ਚੈਨ ਨਾਲ ਨਹੀਂ ਟਿਕ ਸਕਿਆ, ਮੈਂ ਤੇਰੇ ਕੋਲ ਖੁਦ ਆ ਗਿਆ। ਜਦੋਂ ਨੇਤਰ ਖੋਲੇ ਤੇ ਮੀਰੀ ਪੀਰੀ ਦਾ ਦਾਤਾ ਘੋੜੇ ਤੇ ਸਵਾਰ ਸੀ। ਇਸ ਭਾਈ ਪੱਲੇ ਨੇ ਦੌੜ ਕੇ ਮਹਾਰਾਜ ਜੀ ਦੇ ਰਕਾਬ ਦੇ ਵਿੱਚ ਆਪਣਾ ਮੱਥਾ ਰੱਖ ਦਿੱਤਾ। ਇਹ ਬੱਚਾ ਬਹੁਤ ਰੋਇਆ, ਸਤਿਗੁਰੂ ਥੱਲੇ ਉਤਰ ਪਏ, ਘੁੱਟ ਕੇ ਸੀਨੇ ਨਾਲ ਲਾਇਓ ਨੇ। ਤੇ ਮਹਾਰਾਜ ਗੁੜ ਉਹ ਦਿੰਦਾ ਪਿਆ, ਕਿੰਨੇ ਦਿਨਾਂ ਦਾ ਗੁੜ ਬੱਧਾ। ਮਹਾਰਾਜ ਨੇ ਇਸ ਤਰ੍ਹਾਂ ਦੇ ਕੇ ਹੱਥ ਧੋ ਲਾ ਓਏ, ਤੇਰੀ ਚਾਦਰ ਕਿੰਨੇ ਦਿਨਾਂ ਦੀ ਹੈ? ਨਹੀਂ ਪਿਆਰਿਓ, ਜਿਨ੍ਹਾਂ ਦੇ ਦਿਲ ਸੁੱਚੇ ਹੋਣ ਉਹਨਾਂ ਦੇ ਹੱਥ ਭਰੇ ਹੋਏ ਵੀ ਸੁੱਚੇ ਹੁੰਦੇ ਆ। ਜੇ ਦਿਲ ਮੈਲੇ ਹੋਣ ਤੇ ਪੰਜਾਹ ਵਾਰੀ ਹੱਥ ਧੋਤੇ ਹੋਣ ਫਿਰ ਵੀ ਝੂਠੇ ਦੇ ਝੂਠੇ ਰਹਿੰਦੇ।
ਮਹਾਰਾਜ ਜੀ ਨੇ ਕਿਹਾ ਲਿਆ ਗੁੜ। ਉਹਨੇ ਕੰਬਦੇ ਹੱਥਾਂ ਨਾਲ ਪੱਲਾ ਖੋਲ੍ਹਿਆ, ਗੁੜ ਗੁਰੂ ਹਰਗੋਬਿੰਦ ਸਾਹਿਬ ਨੂੰ ਦਿੱਤਾ ਤੇ ਮਹਾਰਾਜ ਵੱਟ ਤੇ ਬਹਿ ਗਏ, ਜਿਵੇਂ ਮਿੱਤਰ ਬਿੰਦ ਨਾਲ ਹੀ ਬਹਿ ਗਏ। ਗੱਲਾਂ ਬਾਤਾਂ ਕੀਤੀਆਂ। ਅੱਗੋਂ ਕਹਿੰਦੇ ਮੈਨੂੰ ਘਰ ਨਹੀਂ ਲੈ ਕੇ ਜਾਏਗਾ, ਮੈਂ ਤੇਰੇ ਘਰ ਜਾਣਾ ਹੈ। ਭਾਈ ਪੱਲਾ ਮਹਾਰਾਜ ਜੀ ਨੂੰ ਗੁਰੂ ਸਾਹਿਬ ਤੁਰੇ ਜਾਂਦੇ ਆ, ਘੋੜੇ ਦੀ ਲਗਾਮ ਪਕੜੀ, ਆਪਣੇ ਘਰ ਲੈ ਗਿਆ। ਭੁੱਲ ਗਿਆ, ਉੱਚੀ ਆਵਾਜ਼ ਮਾਈ ਨੂੰ ਆਵਾਜ਼ਾਂ ਮਾਰਦਾ, ਮਾਂ ਮਾਂ। ਉਹਨੇ ਸੋਚਿਆ ਬੱਚਾ ਬਿਰਹਾ ਚ ਆਇਆ। ਜਦੋਂ ਗਰੀਬਣੀ ਨੇ ਬੂਹਾ ਖੋਲ੍ਹਿਆ ਤੇ ਕੀ ਦੇਖਿਆ, ਗੁਰੂ ਹਰਗੋਬਿੰਦ ਸਾਹਿਬ ਘੋੜੇ ਤੋਂ ਉਤਰੇ, ਲਗਾਮ ਪਕੜੀ, ਸਾਹਮਣੇ ਖਲੋਤੇ ਹੋਏ ਆ। ਅੰਦਰ ਲੈ ਗਈ। ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਅੰਦਰ ਚਲੇ ਗਏ। ਉਹਦੇ ਕੋਲ ਜੋ ਸੀ ਇੱਕ ਦੋਹਰ ਸੀ ਜੀ, ਤੁਹਾਨੂੰ ਪਤਾ ਹੋਣਾ ਪਹਿਲਾਂ ਆਪਣੇ ਘਰਾਂ 'ਚ ਦੋਹਰ ਖੱਦਰ ਚਾਦਰਾਂ ਵਰਤਦੇ, ਦੋਹਰ ਫਟਾਫਟ ਮੰਜੇ ਤੇ ਵਿਛਾ ਦਿੱਤੀ। ਮਹਾਰਾਜ ਬਹਿ ਗਏ, ਬਚਨ ਬਿਲਾਸ ਹੋਏ। ਮਾਈ ਤੇ ਬੋਲੇ ਕੀ ਵਿਚਾਰੀ। ਸਤਿਗੁਰੂ ਕੋਈ ਸਮਾਂ ਬੋਲਣ ਤੋਂ ਬਾਅਦ ਕਹਿੰਦੇ ਆ, ਬੀਬਾ ਪੁੱਤਰ ਮੈਨੂੰ ਭੁੱਖ ਲੱਗੀ, ਪ੍ਰਸ਼ਾਦਾ ਨਹੀਂ ਛਕਾਓਗੇ ਤੁਸੀਂ? ਯਾਦ ਰੱਖਿਓ, ਢਾਈ ਸੇਰ ਆਟਾ ਸੀ, ਅੱਧ ਸੇਰ ਦਾਲ ਸੀ ਘਰ 'ਚ। ਮਹਾਰਾਜ ਨੇ ਕਿਹਾ ਪ੍ਰਸ਼ਾਦਾ ਨਹੀਂ ਛਕਾਓਗੇ? ਉਸੇ ਵਕਤ ਉਹਨੇ ਦਾਲ ਵਲਟੋਈ ਚ ਰੱਖ ਕੇ ਉੱਤੇ ਰੱਖ ਦਿੱਤੀ, ਪ੍ਰਸ਼ਾਦੇ ਆਟਾ ਗੁੰਨਣ ਲੱਗ ਪਈ। ਇਲਾਕੇ 'ਚ ਪਤਾ ਲੱਗਾ ਬਾਬਾ ਬਕਾਲਾ ਸਾਹਿਬ ਸੰਗਤਾਂ ਹੜ੍ਹ ਆ ਗਿਆ, ਕੋਈ ਮੱਖਣ, ਕੋਈ ਦੁੱਧ, ਕੋਈ ਘਿਓ। ਮਹਾਰਾਜ ਕਹਿਣ ਲੱਗੇ ਜੇ ਰਹਿਣ ਦਿਓ। ਜਦੋਂ ਦਾਲ ਬਣ ਗਈ, ਸਭ ਨੂੰ ਪੰਗਤ ਤੇ ਬਿਠਾ ਕੇ, ਇਤਿਹਾਸ ਕਹਿੰਦਾ ਗੁਰੂ ਹਰਗੋਬਿੰਦ ਸਾਹਿਬ ਨੇ ਆਪ ਪ੍ਰਸ਼ਾਦੇ ਵਰਤਾ ਕੇ ਉੱਤੇ ਦਾਲਾਂ ਪਾ ਪਾ ਕੇ ਦਿੱਤਾ। ਕਹਿਣ ਲੱਗੇ ਲੋਕੀ ਕਹਿੰਦੇ ਨੇ ਪਿੰਡ ਦਾ ਚੌਧਰੀ ਨਹੀਂ, ਮੇਰਾ ਪੱਲਾ ਇੱਕ ਦਿਨ ਚੌਧਰੀ ਬਣੇਗਾ। ਫਿਰ ਚੌਧਰ ਉਹਨਾਂ ਦੀ ਔਲਾਦ ਅਜੇ ਵੀ ਹੈ ਜੀ। ਮੈਂ ਮੰਜੀ ਸਾਹਿਬ ਕਥਾ ਕੀਤੀ, ਉਹ ਫਿਰ ਸਰੋਪਾ ਲੈ ਕੇ ਆਏ ਸਨ ਉਹਨਾਂ ਦੀ ਔਲਾਦ ਵਿੱਚੋਂ।